ਗੁਰਦਾਸਪੁਰ ਗੀਤਾ ਪਵਨ ਰੋਡ ਨੂੰ ਜਾਂਦੇ ਹੋਏ ਅਚਾਨਕ ਚੱਲਦੇ ਸਵਾਰੀਆਂ ਨਾਲ ਭਰੇ ਈ ਰਿਕਸ਼ੇ ਦਾ ਖੁੱਲਿਆ ਟਾਇਰ ਉਤੋ ਹੀ ਡਰਾਈਵਰ ਵੱਲੋਂ ਸਵਾਰੀਆਂ ਨੂੰ ਬਚਾਉਣ ਦੀ ਕੋਸ਼ਿਸ਼ 'ਚ ਰੋਂਗ ਸਾਈਡ ਤੇ ਸੜਕ ਤੇ ਖੜੀ ਗੱਡੀ ਵਿੱਚ ਜਾ ਵੱਜਿਆ ਇਹ ਨਾਲ ਦੋ ਵੀ ਵਾਜ ਨਹੀਂ ਨਾਲ ਉਹ ਵੀ ਬਜਾਓ ਗਿਆ ਵਾ ਇਹ ਸਾਈਡ ਤੇ ਲੱਗੀ ਇਹਨੂੰ ਬਚਾਉਂਦੇ ਬਚਾਉਂਦੇ ਉਹ ਗੱਡੀ ਤਾਂ ਚਾਰਤੀ ਆ ਵੇਖੋ ਸਾਈਡ ਤੇ ਲੱਗੀ ਉਹਦੇ ਨਾਲ ਵੱਜ ਗਈ ਉਹ ਹੁਣ پیسے ਮੰਗਾਂਦੇ ਉਹਨੇ ਕਹਿੰਦਾ ਮੈਂ ਗੱਡੀ ਰੋਡ ਤੇ ਲੱਗੀ ਦੀ ਗੱਡੀ ਰੋਡ ਤੇ ਲੱਗੀ ਸਾਈਡ ਤੇ ਰੋਂਗ ਸਾਈਡ ਲੱਗਿਆ ਨਾ ਜੇ ਉੱਧਰ ਦੇ ਸਾਈਡ ਤੋਂ ਨਹੀਂ ਵੱਜਨੇ ਜਿਹਨੂੰ ਬਚਾਉਂਦੇ ਬਚਾਉਂਦੇ ਪੜ ਜਾਂਦਾ ਸਵਾਰੀਆਂ ਥਲੇ ਆ ਜਾਂਦੀਆਂ ਅਹੀਂ ਮੈਂ ਆ ਰਿਹਾ ਅਹੀਂ ਜੇ ਗੱਡੀ ਦਾ ਟਾਇਰ ਖੁੱਲ ਗਿਆ ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ ਇਹੀ ਗੱਲ ਹੋਈ ਕਿਥੋਂ ਤੋਂ ਆ ਰਹੇ ਸਵਾੜੇ ਮੈਂ ਭੜੀ ਬਾਸ ਸੈਂਡ ਤੋਂ ਆ ਰਹੇ ਹਾਂ ਟਾਇਰ ਭਾਜੀ ਚੱਲਦਾ ਚੱਲਦਾ ਖੁੱਲ ਗਿਆ ਹਾਂਜੀ ਹਾਂਜੀ ਅੱਛਾ ਜੋ ਸਵਾਰੀਆਂ ਗਈਆਂ ਸਵਾਰੀਆਂ ਗਈਆਂ ਸਰ ਤਾਂ ਜਾ ਹੋ ਗਿਆ ਹਾਂਜੀ ਸਵਾਰੀਆਂ ਬਚਾਲੀਆਂ ਨੇ ਕਿ ਕਿ ਨੁਕਸਾਨ ਹੋ ਗਿਆ ਇਹ ਗੱਡੀ ਦੇ ਉੱਤੇ ਮਾਰਾ ਜਾ ਡੈਂਡ ਪੈ ਗਿਆ ਸਪਰੇਅ ਪੈ ਗਿਆ ਆ ਬੀ ਗੱਡੀ ਵਾਲੇ ਸਰ ਕਹਿੰਦੇ ਵੀ ਗੱਡੀ ਦਾ ਕੰਮ ਏਜੰਸੀੋਂ ਕਰਾਉਣਾ ਹਾਂ ਜੀ ਤੇਰਾ ਟੋਕ ਦੇਨ ਜੋ ਸਰ ਮੈਂ ਤੇ ਆਖਿਆ ਵੀ ਜੋ ਮਨ ਲਾ ਦੋ ਤੁਸੀਂ ਲੋਕਾਂ ਦੀਆਂ ਗੱਡੀਆਂ ਤੋੜੀ ਜਾਓ ਇਹ ਠੀਕ ਹੈ ਤੁਹਾਡਾ ਕੰਮ ਹੈ ਨਾ ਇਹ ਗੱਲ ਪਾਸ ਤਾਂ ਵਾਲਾ ਭਾਈ ਦਾਵਾ ਵੀ ਇਹ ਹੁੰਦੇ ਬਾਸ ਛੜਿਓ ਸਵਾਰੀਆਂ ਲੈ ਕੇ ਤੇ ਉਧਰੋਂ ਇਧਰੋਂ ਛੜਿਓ ਉਥੋਂ ਚੱਕਾ ਖੋਲ ਗਿਆ ਗੱਡੀ ਆਟੋ ਦਾ ਆਟੋ ਦਾ ਚੱਕਾ ਖੋਲ ਗਿਆ ਤੇ ਇੱਥੇ ਗੱਡੀ ਖਲੋਤੀ ਤੇ ਇੱਥੇ ਭਾਈ ਹੁੰਦੇ ਗੱਡੀ ਖਲੋਤੀ ਸਵਾਰੀਆਂ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਆਟੋ ਇਹਦੇ ਰੋਂਗ ਸਾਈਡ ਤੋਂ ਵਾਰਦਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਉਹ ਮੈਨੂੰ ਬਚਾਉਂਦੇ ਬਚਾਉਂਦੇ ਉਹ ਨਾਲ ਗੱਡੀ ਨਾਲ ਵੱਜ ਗਿਆ ਤੋ ਹੁਣ ਮਾਤਰ ਬੰਦਾ ਵਾ ਤੇ ਭਾਈ ਕਹਿੰਦੇ ਵੀ ਕੋਈ ਪੈਸੇ ਲੈਣਿਆ ਤੇ 10000 ਲੈਣਾ ਵਾ ਉਹ ਹੁਣ ਆਪਣੇ ਪਰਸੋਂ ਜਨਾਨੀ ਰੋੜੀਓ ਤੇ ਫਟਾਉ ਦਾ ਖਕੜਾ ਕੜਾ ਕੇ ਲੈਂਦੀ ਆ ਤੇ ਉਹ ਕੋਣ 5000 ਰੁਪਏ ਵੀ ਨਹੀਂ ਹਾਨੀ ਆ ਰੁਪਇਆ 2000 ਲੈਣਾਂ ਦਾ ਕੰਮ ਨਬੇਰ ਦੋ ਉਹ ਆ ਭਾ ਨਾ ਏਜੰਸੀਆਂ ਕਰਾਉਣਾ ਜਿੱਦਾਂ ਮਰਜ਼ੀ ਕਰਨਾ ਇਹ ਗੱਲ ਦੇ ਗਲਤੀ ਭਾਈ ਹੁਣ ਇਹਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ ਹੁਣ ਉਹਦਾ ਰਬੋਲੇ ਚੱਕਾ ਖੁੱਲ ਗਿਆ ਜੱਕਦਾ ਖੁੱਲ ਗਿਆ ਅਚਾਨਕ ਖੁੱਲਿਆ ਅਚਾਨਕ ਹੀ ਉਹ ਚਲਦੀ ਗੱਡੀ ਦਾ ਚੱਕਾ ਖੁੱਲ ਗਿਆ ਹੁਣ ਕਿਸੇ ਚ ਵਾਜੇ ਤੇ ਕਸੂਰ ਕਿਸਦਾ ਹੁੰਦਾ ਨਹੀਂ ਇਹ ਚੱਕਰ ਦੇ ਗੱਡੀ ਹੁੰਦੀ ਨਾਲ ਉਹ ਵੀ ਬਚਾਓ ਗਿਆ ਆ ਇਹ ਸਾਈਡ ਤੇ ਲੱਗੀ ਇਹਨੂੰ ਬਚਾਉਂਦੇ ਬਚਾਉਂਦੇ ਉਹ ਗੱਡੀ ਤਾਂ ਚਾਰਤੀ ਆ ਵੇਖੋ ਸਾਈਡ ਤੇ ਲੱਗੀ ਉਹੜੇ ਨਾਲ ਵੱਜ ਗਈ ਤੇ ਹੁਣ ਵਾਸੇ ਮੰਗਾ ਦੇ ਉਹਨੇ ਕਹਿੰਦਾ ਮੇਰੇ ਗੱਡੀ ਰੋਡ ਤੇ ਲੱਗੀ ਦੀ ਗੱਡੀ ਰੋਡ ਤੇ ਲੱਗੀ ਸਾਈਡ ਤੇ ਰੋਂਗ ਸਾਈਡ ਲੱਗਿਆ ਨਾ ਜੇ ਉੱਧਰ ਸਾਈਡ ਤੋਂ ਹੁੰਦੀ ਵੱਜਣੀ ਜੇ ਇਹਨੂੰ ਬਚਾਉਂਦੇ ਬਚਾਉਂਦੇ ਪੜ ਜਾਂਦਾ ਸਵਾਰੀਆਂ ਥੱਲੇ ਆ ਜਣੀਆਂ ਅਸੀਂ ਆਪਣੇ ਵਾਰਕੀ ਦਾ ਵਾਰਕੀ ਦਾ ਹੀ ਤੇ ਉਹ ਆਏ ਤੇ ਗੱਡੀ ਦਿਖ ਲਾਰੀ ਇੱਥੇ ਤੇ ਇਹ ਕੀ ਪਤਾ ਹੁਣ ਸਾਨੂੰ ਇਹ ਕਿੱਦਾਂ ਵੱਜੀ ਇਹ ਤਾਂ ਸਾਨੂੰ ਸੁਣਿਆ ਗਿਆ ਵੀ ਅਜਾ ਦਾ ਗੱਡੀ ਮਾਰੀ ਹੈ ਫਨ ਹੋਏ ਨਹੀਂ ਪਤਾ ਵੀ ਗੱਲਾਂ ਵਧੀ ਗਈਆਂ ਨੁਕਸਾਨ ਕਿੰਨਾ ਹੋਇਆ ਤੁਹਾਡਾ ਬੰਜੀ ਸਾਹਮਣੇ ਤੁਸੀਂ ਵੇਖ ਲਓ ਕੋਈ ਅੰਦਾਜ਼ਾ ਨਾ ਖਾਣ ਆਜੀ ਗੱਡੀ ਦਾ ਪਤਾ ਲੈਡ ਹੈਡ ਲੈਡ ਵੀ ਟੁੱਟੀ ਆ ਕਈ ਕੁਝ ਹੋ ਗਿਆ ਮੜਾ ਜਾ ਖਰਾਬ ਹੋ ਗਿਆ ਦੋ ਤੇ ਐਵੇਂ 2-4000 ਲੱਗ ਜਾਂਦਾ ਤੇ ਇਹ ਤਾਂ ਫਿਰ ਗੱਡੀ ਆ ਗਈ ਆ ਮੌਕੇ ਤੇ ਥਾਣੇ ਕੰਪਲੀਟ ਕੀਤੀ ਆ ਜੋ ਵੀ ਉੱਥੇ ਫੈਸਲਾ ਜੋ ਵੀ ਥਾਣੇ ਫੈਸਲਾ ਹੋਏਗਾ ਵੇਖ ਲੈਣਗੇ ਨਾ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز